ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਦੇ ਨਾਲ ਸਾਂਝ ਪਾਈਏ ਜੀ। ਸੋ ਉਦੋਵਾਲ ਦੇ ਇੱਕ ਸਰਦਾਰ ਨੇ ਦੱਸਿਆ ਕਿ ਉਸ ਦੀ ਘਰਵਾਲੀ ਦੁੱਧ ਵਿੱਚ ਪਾਣੀ ਪਾ ਕੇ ਵੇਚਦੀ ਸੀ ਤੇ ਉਹ ਸਰਦਾਰ ਉਸ ਨੂੰ ਕਹਿਣ ਲੱਗਾ ਕਿ ਤੂੰ ਇਵੇਂ ਨਾ ਕਰਿਆ ਕਰ ਤੇ ਬੇਈਮਾਨੀ ਨਾ ਕਰ। ਤੇ ਪਰ ਜਦੋਂ ਕਿਸੇ ਨੂੰ ਆਦਤ ਪਈ ਹੋਵੇ, ਉਹ ਛੇਤੀ ਦੂਰ ਕਿੱਥੋਂ ਹੁੰਦੀ ਹੈ। ਸੋ ਉਸ ਬੀਬੀ ਨੇ ਓਹਲੇ ਛਿਪੇ ਹੋ ਕੇ ਦੁੱਧ ਦੇ ਵਿੱਚ ਪਾਣੀ ਮਿਲਾ ਦੇਣਾ। ਉਸ ਦਾ ਨਿੱਤ ਦਾ ਕਰਮ ਹੀ ਬਣ ਗਿਆ ਸੀ ਇਵੇਂ ਕਰਨਾ। ਸੋ ਇਹ ਸਾਰਾ ਪਰਿਵਾਰ ਹੀ ਘੁੰਮਣੀ ਡੇਰੇ ਆਉਂਦਾ ਸੀ ਤੇ ਬਾਬਾ ਜੀ ਦੇ ਨਾਲ ਬੜਾ ਸਨੇਹ ਰੱਖਦੇ ਸਨ ਤੇ ਸਾਰਾ ਪਰਿਵਾਰ ਹੀ ਇੱਥੇ ਤਕਰੀਬਨ ਹੋ ਕੇ ਜਾਂਦੇ ਸਨ ਬਾਬਾ ਜੀ ਦੇ ਕੋਲ। ਸੋ ਇੱਕ ਦਿਨ ਪਰਿਵਾਰ ਨੇ ਸਲਾਹ ਬਣਾਈ ਕਿ ਕਿਉਂ ਨਾ ਬਾਬਾ ਜੀ ਦੇ ਕੋਲ ਖੀਰ ਬਣਾ ਕੇ ਲੈ ਜਾਈਏ ਅਤੇ ਬਾਬਾ ਜੀ ਉਹ ਸੰਗਤ ਦੇ ਵਿੱਚ ਵਰਤਾ ਦੇਣਗੇ। ਸੋ ਇਹ ਖਿਆਲ ਕਰਕੇ ਪਰਿਵਾਰ ਨੇ ਪ੍ਰੇਮ ਭੇਟਾ ਖੀਰ ਬਣਾ ਕੇ ਬਾਬਾ ਜੀ ਦੇ ਕੋਲ ਲੈ ਗਏ ਤੇ ਖੀਰ ਭਾਈ ਸਾਹਿਬ ਜੀ ਦੇ ਕਹਿਣ ਮੁਤਾਬਕ ਕਾਫੀ ਗਰਮ ਸੀ ਤੇ ਡੇਰੇ ਜਾ ਕੇ ਤੇ ਭਾਈ ਸਾਹਿਬ ਨੇ ਉਸ ਵਿੱਚ ਖੰਡ ਰਲਾ ਦਿੱਤੀ ਤੇ ਨਾਲੇ ਠੰਡੀ ਕਰਨ ਲੱਗੇ। ਤੇ ਜਦੋਂ ਖੀਰ ਕੁਝ ਠੰਡੀ ਹੋਈ ਤੇ ਵਿੱਚ ਖੰਡ ਰਲ ਗਈ, ਸੋ ਜਾ ਕੇ ਬਾਬਾ ਜੀ ਦੇ ਸਨਮੁਖ ਰੱਖੀ ਅਤੇ ਆਖਿਆ, ਬਾਬਾ ਜੀ, ਇਸ ਨੂੰ ਪ੍ਰਵਾਨ ਕਰੋ। ਪਰ ਬਾਬਾ ਜੀ ਉਸ ਖੀਰ ਵੱਲ ਤੱਕਿਆ ਵੀ ਨਹੀਂ ਤੇ ਆਖਣ ਲੱਗੇ, ਤੂੰ ਖੀਰ ਵਿੱਚ ਜ਼ਹਿਰ ਮਿਲਾ ਦਿੱਤਾ ਹੈ। ਸੋ ਇਹ ਪਰਿਵਾਰ ਊਦੋਵਾਲ ਤੋਂ ਜੋ ਗਏ ਸਨ, ਸੋ ਪਰਿਵਾਰ ਨੇ ਬੇਨਤੀਆਂ ਕੀਤੀਆਂ, ਸਰਦਾਰ ਸਾਹਿਬ ਨੇ ਬੇਨਤੀਆਂ ਕੀਤੀਆਂ ਕਿ ਬਾਬਾ ਜੀ, ਮੈਂ ਤਾਂ ਇਸ ਵਿੱਚ ਖੰਡ ਰਲਾਈ ਹੈ, ਮੈਂ ਕਾਹਤੋਂ ਜ਼ਹਿਰ ਪਾਉਣੀ ਸੀ। ਪਰ ਬਾਬਾ ਜੀ ਦੋਹਰੇ ਬੋਲੇ, ਆਖਣ ਲੱਗੇ, ਨਹੀਂ, ਤੂੰ ਇਸ ਵਿੱਚ ਜ਼ਹਿਰ ਰਲਾ ਦਿੱਤੀ ਹੈ। ਉਹ ਸਰਦਾਰ ਸਾਹਿਬ ਆਖਣ ਲੱਗੇ ਕਿ ਮੈਨੂੰ ਫਿਰ ਆਪਣੀ ਭੁੱਲ ਦਾ ਪਤਾ ਲੱਗਾ ਕਿ ਮੇਰੀ ਘਰਵਾਲੀ ਦੁੱਧ ਦੇ ਵਿੱਚ ਪਾਣੀ ਪਾਉਂਦੀ ਹੈ। ਸੋ ਇਸ ਕਰਕੇ ਬਾਬਾ ਜੀ ਸਾਨੂੰ ਸਮਝਾਉਂਦੇ ਹੋਏ ਕਹਿ ਰਹੇ ਹਨ ਕਿ ਤੁਸੀਂ ਖੀਰ ਦੇ ਵਿੱਚ ਜ਼ਹਿਰ ਮਿਲਾਈ ਹੈ। ਜਦੋਂ ਆਪਣੀ ਭੁੱਲ ਦਾ ਚੇਤਾ ਆਇਆ ਤਾਂ ਪਰਿਵਾਰ ਬੜਾ ਸ਼ਰਮਿੰਦਾ ਹੋਇਆ ਅਤੇ ਬਾਬਾ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਭੁੱਲਾਂ ਬਖਸ਼ਾਉਣ ਲੱਗਾ। ਸੋ ਬਾਬਾ ਜੀ ਨੇ ਪਰਿਵਾਰ ਉੱਪਰ ਫਿਰ ਕਿਰਪਾ ਕੀਤੀ, ਸੋ ਉਹਨਾਂ ਦੀਆਂ ਭੁੱਲਾਂ ਬਖਸ਼ ਲਈਆਂ। ਸੋ ਘਟ ਘਟ ਦੀ ਜਾਣਨਹਾਰ ਬਾਬਾ ਜੀ ਦੇ ਕੋਲੋਂ ਜਦੋਂ ਵੀ ਘਰੋਂ ਕੋਈ ਜਿਸ ਵੀ ਮਨੋਕਾਮਨਾ ਦੇ ਨਾਲ ਤੁਰਦਾ ਹੈ, ਸੋ ਬਾਬਾ ਜੀ ਉਸ ਦੇ ਦਿਲ ਦੀਆਂ ਜਾਣ ਲੈਂਦੇ ਸਨ। ਸੋ ਅੱਜ ਵੀ ਇਹ ਕਿਰਪਾ ਵਰਤ ਰਹੀ ਹੈ। ਸੋ ਆਓ ਗੁਰੂ ਪਿਆਰਿਓ, ਆਪਾਂ ਵੀ ਮਾੜੇ ਕੰਮਾਂ ਤੋਂ ਤੋਬਾ ਕਰੀਏ, ਝੂਠ, ਫਰੇਬ, ਠੱਗੀ, ਚੋਰੀ, ਜਾਰੀ ਤੋਂ ਤੋਬਾ ਕਰਕੇ ਗੁਰੂ ਵਾਲੇ ਬਣ ਕੇ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ। ਸੋ ਬਾਬਾ ਜੀ ਦਾ ਬਚਨ ਜ਼ਰੂਰ ਮੰਨੀਏ ਕਿ ਮਲਪਕ ਖਾਣੇ ਦਾ ਤਿਆਗ ਕਰੀਏ, ਕਿਉਂਕਿ ਜਿੰਨੀਆਂ ਬੋਟੀਆਂ ਮਾਸ ਦੀਆਂ ਖਾਣੀਆਂ, ਉਨੀ ਵਾਰੀ ਸਿਰ ਵਢਾਉਣਾ ਪੈਣਾ ਹੈ, ਬਾਬਾ ਜੀ ਦਾ ਬਚਨ ਸੀ। ਸੋ ਜਿਹਨੇ ਵੀ ਮਾਸ, ਸ਼ਰਾਬ ਜਾਂ ਨਸ਼ੇ ਛੱਡ ਦਿੱਤੇ, ਕਹਿੰਦੇ ਹਨ ਉਹਨਾਂ ਦਾ ਸਿਰ ਗੁਰੂ ਨਾਨਕ ਦੀ ਝੋਲੀ ਦੇ ਵਿੱਚ ਹੋਵੇਗਾ। ਸੋ ਆਓ ਆਪਾਂ ਵੀ ਵੈਸ਼ਨੋ ਬਿਰਤੀ ਧਾਰਨ ਕਰੀਏ, ਗੁਰੂ ਵਾਲੇ ਬਣੀਏ, ਸਿਮਰਨ ਕਰੀਏ, ਬਾਣੀ ਪੜ੍ਹੀਏ ਅਤੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ, ਕਮੈਂਟ ਜ਼ਰੂਰ ਕਰਿਓ। ਸੋ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸੋ ਕਿਰਪਾ ਕਰਕੇ ਕਰ ਲਿਓ ਜੀ। ਸੋ ਹੋਈਆਂ ਭੁੱਲਾਂ ਦੀ ਮਾਫੀ ਸਾਧ ਸੰਗਤ ਬਖਸ਼ਣ ਯੋਗ ਹੈ। ਸੋ ਬਾਉ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।